ਮਿਤੀ 4 ਅਪ੍ਰੈਲ ਨੂੰ ਸੁਲਤਾਨਵਿੰਡ ਏਰੀਆ ਦੇ ਥਾਣਾ ਬੀ ਡਿਵੀਜ਼ਨ 'ਚ ਜਿਹੜਾ ਏਰੀਆ ਪੈਂਦਾ ਹੈ, ਉੱਥੇ ਇੱਕ ਗਰੁੱਪਸ ਦੀ ਆਪਸ ਦੇ ਵਿੱਚ ਕਾਫੀ ਲੜਾਈ ਝਗੜਾ ਜਿਹੜਾ ਹੋਇਆ ਸੀ, ਜਿਸ 'ਚ ਗੋਲੀਆਂ ਵੀ ਚੱਲੀਆਂ ਸੀ। ਕਾਫੀ ਇੱਕ ਥੋੜ੍ਹਾ ਦਹਿਸ਼ਤ ਵਾਲਾ ਏਰੀਆ ਮਾਹੌਲ ਜਿਹਾ ਬਣ ਗਿਆ ਸੀ ਉਸ ਏਰੀਆ ਦੇ ਵਿੱਚ। ਜੋ ACP East, SHO B division, ਉਹਨਾਂ ਦੀ ਪੁਲਿਸ ਪਾਰਟੀ ਨੇ ਜਿਹੜਾ ਉਹਦੇ ਵਿੱਚ ਕਾਫੀ ਮਿਹਨਤ ਕੀਤੀ ਹੈ। ਇਹ ਇੱਕ ਸ਼ੈਲਾ ਨਾਮ ਦਾ ਜਾਂ ਮਨਿੰਦਰ ਸ਼ੈਲਾ, ਉਹਦੀ ਤੇ ਇੱਕ ਰੋਬਿਨ, ਇਹ ਦੋ ਆਪਸ ਦੇ ਵਿੱਚ ਗਰੁੱਪ ਨੇ ਲੜਕਿਆਂ ਦੇ, ਜਿਨ੍ਹਾਂ ਦੀ ਆਪਸ ਦੇ ਵਿੱਚ ਪਹਿਲਾਂ ਫੋਨ ਤੇ ਲੜਾਈ, ਫੋਨ ਤੇ ਕਹਾ ਸੁਣੀ ਹੋਈ ਆ, ਤੂੰ ਤੂੰ ਮੈਂ ਮੈਂ ਹੋਈ ਆ। ਬਾਅਦ ਚੋਂ ਸ਼ੈਲਾ ਆਪਣੇ ਨਾਲ ਜਿਹੜੇ ਹੋਰ ਕੁਝ ਲੜਕੇ ਲੈ ਕੇ ਉਹਦੇ ਦੋਸਤ ਦੇ ਕਨਵ ਦੇ ਘਰ, ਜਿੱਥੇ ਉਹ ਰੋਬਿਨ ਤੇ ਉਹਦੇ ਨਾਲ ਦੇ ਦੋਸਤ ਉੱਥੇ ਬੈਠੇ ਸੀ, ਜਿੱਥੇ ਉਹਨਾਂ ਦੇ ਨਾਲ ਗਏ ਆ, ਉੱਥੇ ਇੱਟਾਂ ਰੋੜੇ ਚੱਲੇ। ਉਹਨਾਂ ਨੇ ਜਿਹੜੇ ਇੱਕ ਪਾਰਟੀ ਨੇ ਉਹ 'ਚੋਂ ਗੋਲੀਆਂ ਵੀ ਚਲਾਈਆਂ। ਇਸ ਸਾਰੇ ਜਿਹੜਾ ਉੱਤੇ ਕੇਸ ਰਜਿਸਟਰ ਕੀਤਾ ਗਿਆ, ਪਰਚਾ ਦਰਜ ਕੀਤਾ ਗਿਆ। ਇਸ ਸਾਰੇ ਦੇ ਵਿੱਚ ਇੱਕ ਬੜਾ ਵਧੀਆ SHO B division ਨੇ ਕੰਮ ਜਿਹੜੇ ਕੀਤਾ, ਉਹਨਾਂ ਦੀ ਪੁਲਿਸ ਪਾਰਟੀ ਨੇ ਵੀ, ਜਿਹਦੇ ਵਿੱਚ ਚਾਰ ਮੁਲਜ਼ਮ ਜਿਹੜੇ ਬਾਈ ਨੇਮ ਜਿਹੜੇ ਸੀਗੇ, ਮੇਨ ਮੁੱਖ ਦੋਸ਼ੀ ਜਿਹੜੇ ਸੀਗੇ, ਉਹ ਫੜੇ ਗਏ ਨੇ, ਜਿਨ੍ਹਾਂ ਵਿੱਚ ਇੱਕ ਮਨਿੰਦਰਪਾਲ ਸਿੰਘ ਸ਼ੈਲਾ, ਇੱਕ ਤੇਜਵੀਰ ਸਿੰਘ, ਅੰਤਰਪ੍ਰੀਤ ਸਿੰਘ ਤੇ ਜਸਕਰਨ ਸਿੰਘ, ਜਿਨ੍ਹਾਂ ਕੋ ਇੱਕ 32 ਬੋਰ ਦਾ ਦੇਸੀ ਰਿਵਾਲਵਰ ਵੀ ਮਿਲਿਆ ਹੈਗਾ, ਪਿਸਟਲ ਮਿਲਿਆ ਹੈਗਾ ਜਿਹੜਾ ਉਹ ਰਿਕਵਰ ਕੀਤਾ, ਦਾਤਰ, ਗੰਡਾਸੇ, ਬਾਕੀ ਚੀਜ਼ਾਂ ਵੀ ਰਿਕਵਰ ਕੀਤੀਆਂ ਗਈਆਂ। ਇਹਨਾਂ ਦਾ ਆਪਸ ਦੇ ਵਿੱਚ ਪੁਰਾਣਾ ਜਿਹੜਾ ਲਾਗ ਡਾਟ ਸੀ, ਜਿਹਦੇ ਕਰਕੇ ਉੱਥੇ ਗਏ, ਉਹਨਾਂ ਦੇ ਨਾਲ ਇਹ ਹਮਲਾ ਕੀਤਾ ਉਹਨਾਂ ਦੀ ਜਗ੍ਹਾ ਤੇ, ਇੱਕ ਕਨਫੈਕਸ਼ਨਰੀ ਦੀ ਸ਼ਾਪ 'ਤੇ, ਤੇ ਉੱਥੇ ਇਹ ਤੋੜ ਭੰਨ। ਦੋ ਜਿਹੜੇ ਲੜਕੇ ਨੇ ਉਹ ਇੱਕ ਸਾਡੇ ਪੁਲਿਸ ਮੁਲਾਜ਼ਮ ਦੇ ਹੀ ਬੱਚੇ ਨੇ, ਤੇ ਲੇਕਿਨ ਜਿਵੇਂ ਕਿ ਅੱਗੇ ਵੀ ਪਹਿਲਾਂ ਅਸੀਂ ਕਰਦੇ ਰਹੇ, ਜਿਹੜਾ ਕੋਈ ਗਲਤ ਹੈ ਉਹ ਗਲਤ ਹੈ, ਉਹਦੇ ਵਿੱਚ ਕਿਸੇ ਚੀਜ਼ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਏਗਾ ਤੇ ਉਹਦੇ ਵਿੱਚ ਪ੍ਰੋਪਰ ਸਾਡੇ ਵੱਲੋਂ ਐਕਸ਼ਨ ਕੀਤਾ ਗਿਆ ਤੇ ਉਹ ਬੰਦੇ ਫੜੇ ਗਏ ਨੇ। ਤੇ ਇਹ ਜਿਹੜਾ ਹੁਣ ਤੱਕ ਜਿਹੜਾ ਇਹਨਾਂ ਦੀ ਪਹਿਲੀ ਲੜਾਈ ਝਗੜਾ ਜਾਂ ਇਸ ਤਰੀਕੇ ਨਾਲ ਗੋਲੀ ਚਲਾਉਣ ਦੀ ਜਿਹੜੀ ਵਾਰਦਾਤ ਸਾਹਮਣੇ ਆਈ ਸੀ, ਤੇ ਉਹ ਫੜੇ ਗਏ ਨੇ।
ਜਿਹੜੇ ਬਾਕੀ ਬੰਦੇ ਜੀ ਉਹਨਾਂ ਵਾਸਤੇ?
ਉਹ ਵੀ ਬਹੁਤ ਜਲਦੀ ਹੀ ਤੁਹਾਨੂੰ ਉਹਨਾਂ ਬਾਰੇ ਵੀ ਨਿਊਜ਼ ਦੇਵਾਂਗੇ ਜਲਦੀ। ਜਿਹੜੇ ਬਾਕੀ ਰਹਿੰਦੇ ਨੇ ਤਿੰਨ ਚਾਰ ਮੁਲਜ਼ਮ ਜਿਹੜੇ ਨੇ, ਉਹ ਵੀ ਫੜੇ ਜਾਣਗੇ।
ਸਰ, ਇਹਨਾਂ ਇੱਕ ਫੇਸਬੁੱਕ ਤੇ ਫੋਟੋ ਵੀ ਪਾਈ, ਬੜੇ ਹਥਿਆਰ ਹਥਿਊਰ ਰੱਖੇ, ਉਹ ਕੀ ਚੀਜ਼ ਹੈ?
ਹਾਂ, ਉਸ
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।